ਬਾਪੂ ਜੀ, ਬੜੀ ਕਰੋਪੀ ਪਈ ਪਰਮਾਤਮਾ ਦੀ।
ਬਾਪੂ ਜੀ ਦੀਆਂ ਲੱਤਾਂ ਵੀ ਨਹੀਂ ਹੈਗੀਆਂ। ਵਾਹਿਗੁਰੂ ਮਿਹਰ ਕਰੇ ਯਾਰ ਇਹਨਾਂ ਤੇ।
ਔਖਾ ਹੈਗਾ ਇਸ ਤਰੀਕੇ ਦੇ ਨਾਲ ਇਦਾਂ ਬਾਹਰ ਰਹਿਣਾ।
ਤੇ ਕੋਈ ਬਾਹਰ ਬੈਠੇ ਆ ਤੇ ਨਾ ਕੋਈ ਸਾਡੇ ਕੋਲ ਪਾਣੀ ਦਾ ਜੁਗਾੜ ਆ, ਨਾ ਗੱਲ ਨਾ ਕੋਈ ਬਾਤ ਜੀ, ਤੇ ਬਹੁਤ ਪਰੇਸ਼ਾਨ।
ਬਾਬਾ ਮਿਹਰ ਕਰੇ, ਸੁੱਖ ਰੱਖੇ ਵਾਹਿਗੁਰੂ ਬਾਪੂ ਜੀ ਦੇ। ਕਿੱਦਾਂ ਤਰਪਾਲ ਲੈ ਕੇ ਬੈਠੇ ਨੇ ਮੀਂਹ ਦੇ ਵਿੱਚ।
ਤੰਗੀ ਸਾਨੂੰ ਇੰਨੇ ਕੁ ਦਸ ਬਾਰਾਂ ਕਿਲੋ ਬਹੁਤ ਜ਼ਿਆਦੀ ਆ, ਤੇ ਸਾਡੇ ਕੋਈ ਨਾ ਕੋਈ ਸਾਡੀ ਸਹੂਲਤ ਕੀਤੀ ਜਾਵੇ ਤੁਹਾਡੇ ਲਈ।
ਤੇ ਜਦੋਂ ਪਤਾ ਲੱਗਾ ਪਾਣੀ ਇਸ ਤਰੀਕੇ ਆਈ ਜਾਂਦਾ ਹੈ, ਫਿਰ ਇੱਕੋ ਦਮ ਭੱਜੇ ਹੋ?
ਪੂਰੀ ਵੀਡੀਓ
ਇਹ ਤਿੰਨ ਕੁ ਵਜੇ ਵਜੇ ਮੁੜ ਕੇ ਚੁੱਕ ਮੈਂ ਤੇ ਨਾਲ ਆ ਗਈ ਆ, ਤੇ ਮੈਨੂੰ ਇਹ ਜਵਾਕਾਂ ਚੁੱਕ ਚੱਕ ਕੇ ਦੋ ਬੰਦੇ ਤਿੰਨਾਂ ਨੇ ਪਾਸੇ ਕੀਤਾ ਵੀ ਪਾਣੀ ਦੀ ਮਾਰ ਥੱਲੇ ਆ ਗਿਆ, ਤੇ ਫਿਰ ਅੱਗੇ ਥੱਲੇ
ਤੁਸੀਂ ਲਿਵਿੰਗ ਇੰਡੀਆ ਨਿਊਜ਼ ਤੇ ਦੇਖ ਸਕਦੇ ਹੋ। ਰਿਪੋਰਟਰ ਜੀ ਦਾ ਵੀ ਧੰਨ ਜਿਗਰਾ, ਜਿਹੜੇ
ਪਾਣੀ ਤੇ ਪਿੱਛੋਂ ਆ ਹੀ ਬੜਾ ਰਿਹਾ ਹੈ।
ਬਹੁਤ ਆਇਆ ਜੀ ਪਾਣੀ ਇੱਕਦਮ ਹੀ ਵਧਿਆ ਪਾਣੀ ਤੇ ਹਿਸਾਬ ਨਾਲ ਘਰ ਸਾਰੇ ਪਹਿਲਾਂ ਥੋੜ੍ਹਾ ਮੁੜ ਕੇ ਇੱਕਦਮ ਡੁੱਬ ਗਏ।
ਮੀਂਹ ਦੇ ਵਿੱਚ ਜਾ ਕੇ ਇਹਨਾਂ ਦਾ ਹਾਲ ਚਾਲ ਪੁੱਛ ਰਹੇ ਨੇ। ਵਾਹਿਗੁਰੂ ਰਿਪੋਰਟਰਾਂ ਤੇ ਵੀ ਕਿਰਪਾ ਹੀ ਕਰੇ ਸੱਚਾ ਪਾਤਸ਼ਾਹ,
ਸਾਡੇ ਤਾਂ ਬਹਿਣ ਜੋਗੀ ਜਗ੍ਹਾ ਵੀ ਨਹੀਂ ਰਹਿ ਗਈ ਤੇ ਨਾ ਕੋਈ ਸਾਡੇ ਦਾਣਾ ਪਾਣੀ ਅੰਦਰ ਘਰੋਂ ਨਿਕਲਿਆ ਜੀ।
ਜਿਹੜੇ ਮੀਂਹ ਦੇ ਵਿੱਚ ਤੁਰੇ ਫਿਰਦੇ ਨੇ।
ਦੇਖਦੇ ਪਏ ਸੀਗੇ ਕਿ।